ਸਰ, ਕੀ ਕਹਿਣਾ ਚਾਹੋਗੇ? ਅੱਜ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਵੈਨਾਂ ਦੇ ਉੱਪਰ, ਕੁਝ ਬੁਲਟ ਵੀ ਅ, ਕਬਜ਼ੇ 'ਚ ਲਿਆ, ਕੀ ਪੂਰਾ ਮਾਮਲਾ?
ਅੱਜ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਵੱਲੋਂ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾਏ ਸੀਗੇ ਸੀਗੇ ਅ, ਜਿਹਦੇ ਵਿੱਚ ਕੁਝ ਅਸੀਂ ਸਕੂਲ ਵੈਨਾਂ, ਅ, ਜਿਸ ਤਰ੍ਹਾਂ ਕਰੀਬ ਬਾਰਾਂ ਸਕੂਲ ਵੈਨਾਂ ਦੇ ਚਲਾਨ ਕੀਤੇ ਹੈਗੇ। ਅ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਪਈਆਂ। ਕੁਝ ਦੇ ਟਾਇਰ ਬਿਲਕੁਲ ਹੀ ਕੰਡਮ ਸੀਗੇ, ਕੁਝ ਦੇ ਕੈਮਰੇ ਨਹੀਂ ਸੀ ਲੱਗੇ, ਬੱਚਿਆਂ ਦੇ ਬੈਠਣ ਨੂੰ ਸੀਟਾਂ ਨਹੀਂ ਸੀ, ਸਕੂਲ ਅ, ਡਰਾਈਵਰਾਂ ਦੇ ਕਿਸੇ ਦੇ ਯੂਨੀਫਾਰਮ ਨਹੀਂ ਸੀ ਪਾਈ, ਅ, ਕਿਸੇ ਦਾ ਸਹਾਇਕ ਹੀ ਨਹੀਂ ਸੀਗਾ। ਇਸ ਕਰਕੇ ਉਹਨਾਂ ਦੇ ਚਲਾਨ ਕੱਟੇ ਗਏ ਆ। ਤੇ ਉਸ ਦੇ ਨਾਲ ਹੀ ਅਸੀਂ ਕੁਝ ਬੁਲਟ ਮੋਟਰਸਾਈਕਲ ਜਿਨ੍ਹਾਂ ਦੇ ਸਲੈਂਸਰ ਚੇਂਜ ਸੀਗੇ, ਉਹਨਾਂ ਦੇ ਵੀ ਚਲਾਨ ਕੱਟੇ ਹੈਗੇ।
ਕਿ ਕੋਈ ਕਾਬੂ ਅ, ਕਬਜ਼ੇ ਵਿੱਚ ਵੀ ਲਿਆ ਗਿਆ ਬੁਲਟ ਮੋਟਰਸਾਈਕਲ?
ਅਹ ਨਹੀਂ, ਬੁਲਟ ਮੋਟਰਸਾਈਕਲ ਕੋਈ ਨਹੀਂ ਕਬਜ਼ੇ 'ਚ ਲਿਆ, ਕਿਉਂਕਿ ਉਹਨਾਂ ਕੋਲ ਡਾਕੂਮੈਂਟ ਹੈਗੇ ਸੀਗੇ। ਉਹ ਡਾਕੂਮੈਂਟ ਲੈ ਕੇ ਉਹਨਾਂ ਦਾ ਚਲਾਨ ਕੀਤਾ ਗਿਆ ਸਲੈਂਸਰ ਦਾ।
ਜਿਸ ਤਰ੍ਹਾਂ ਵੈਨਾਂ ਦੀ ਗੱਲ ਕਰੀਏ ਤਾਂ ਇਹ ਲਗਾਤਾਰ ਤੁਹਾਡੇ ਵੱਲੋਂ ਜਾਗਰੂਕ ਵੀ ਕੀਤਾ ਜਾਂਦਾ, ਉਸ ਦੇ ਬਾਵਜੂਦ ਇਹ ਨਿਯਮਾਂ ਨੂੰ ਛਿੱਕੇ ਟੰਗ ਕੇ ਚੱਲਦੇ ਨੇ।
ਦੇਖੋ, ਇਹਨਾਂ ਨੂੰ ਸਕੂਲ ਵੈਨ ਵਾਲਿਆਂ ਨੂੰ ਤਕਰੀਬਨ ਹੁਣ ਸਭ ਨੂੰ ਵਾਰਨਿੰਗ ਦੇ ਦਿੱਤੀ ਵੀ ਆ ਛੁੱਟੀਆਂ ਦੇ ਵਿੱਚ ਵਿੱਚ ਕੰਪਲੀਟ ਤੁਹਾਡਾ ਹਰ ਇੱਕ ਦਾ ਕੰਮ ਹੋਣਾ ਚਾਹੀਦਾ। ਲੇਕਿਨ ਜੇ ਨਹੀਂ ਹੋਣਗੇ ਤਾਂ ਸਕੂਲ ਵੈਨਾਂ ਅਸੀਂ ਇੰਪਾਊਂਡ ਕਰਾਂਗੇ ਹੁਣ।
ਕਿਉਂਕਿ ਨਾਮੀ ਸਕੂਲਾਂ ਦੀਆਂ ਵੈਨਾਂ ਨੇ, ਸਕੂਲ ਪ੍ਰਬੰਧਨਾਂ ਵੱਲੋਂ ਵੀ ਲਗਾਤਾਰ ਕਿਹਾ ਜਾਂਦਾ, ਉਸ ਦੇ ਬਾਵਜੂਦ ਨਹੀਂ ਸੁਧਰਦੇ।
ਅਹ ਤੇ ਪਤਾ ਕੀ ਹੈ ਕਿ ਹਰ ਇੱਕ ਇਨਸਾਨ ਦੇ ਇੱਕ ਇੱਕ ਬੱਚਾ, ਬੱਚੇ ਦੇਸ਼ ਦਾ ਭਵਿੱਖ ਹੈਗੇ। ਉਹਨਾਂ ਦੇ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਇਹਨਾਂ ਨੂੰ ਦਿੱਤਾ ਛੁੱਟੀਆਂ ਦਾ ਟਾਈਮ ਦਿੱਤਾ ਵੀ ਹੁਣ ਤੁਹਾਡੀਆਂ ਛੁੱਟੀਆਂ ਹੋ ਜਾਣੀਆਂ, ਇਹਦੇ ਵਿੱਚ ਵਿੱਚ ਤੁਸੀਂ ਆਪਣੀਆਂ ਵੈਨਾਂ ਦਾ ਬਿਲਕੁਲ ਕੰਪਲੀਟ ਕੰਮ ਹੋਣਾ ਚਾਹੀਦਾ ਹੈ। ਜੋ ਸਰਕਾਰ ਵੱਲੋਂ ਹਦਾਇਤਾਂ, ਉਹ ਕੰਪਲੀਟ ਪੂਰੀਆਂ ਹੋਣੀਆਂ ਚਾਹੀਦੀਆਂ। ਜੇਕਰ ਨਹੀਂ ਹੋਣਗੀਆਂ, ਅਸੀਂ ਉਹਨਾਂ ਨੂੰ ਬੰਦ ਕਰਾਂਗੇ ਸਾਰੀਆਂ।
ਇੱਕ ਜੇ ਬੁਲਟ ਮੋਟਰਸਾਈਕਲਾਂ ਦੀ ਗੱਲ ਕਰੀਏ ਸਰ, ਕੁਛ- ਕੋਈ ਮਕੈਨਿਕ ਵੀ ਜਿਹੜੇ ਨੇ ਉਹ ਵੀ ਲਾ ਰਹੇ ਨੇ, ਤਾਂ ਤੁਹਾਡੇ ਵੱਲੋਂ ਪਹਿਲਾਂ ਵੀ ਕਾਰਵਾਈਆਂ ਕੀਤੀਆਂ ਗਈਆਂ ਸੀ, ਲੱਗਦਾ ਹੁਣ ਫਿਰ ਤੋਂ ਉਹਦੀ ਲੋੜ ਹੈ?
ਉਹਨਾਂ ਨੂੰ ਮੈਂ ਮਾਨਯੋਗ ਸਾਡੇ ਜਿਹੜੇ ਡੀਐਸਪੀ ਸਾਹਿਬ ਆ, ਉਹਨਾਂ ਨਾਲ ਰਾਏ ਕਰਕੇ ਅਹ, ਜਿੰਨੇ ਵੀ ਦੁਕਾਨਦਾਰ ਹੈਗੇ ਉਹਨਾਂ ਨੂੰ ਨੋਟਿਸ ਦੇਵਾਂਗੇ, ਇੱਕ ਵਾਰੀ ਬੁਲਾਵਾਂਗੇ, ਆਪ- ਇੱਥੇ ਵਾਰਨਿੰਗ ਦੇਵਾਂਗੇ। ਜੇਕਰ ਉਹ ਫਿਰ ਵੀ ਲਾਉਣਗੇ ਤਾਂ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਆਉਣ ਵਾਲੇ ਦਿਨਾਂ ਦੇ ਵਿੱਚ ਮੁਹਿੰਮ ਕਿਸ ਤਰ੍ਹਾਂ ਰੱਖੋਗੇ?
ਅਹ, ਮੈਂ ਹੁਣ ਸਾਡੀ ਕੰਟੀਨਿਊ ਚੱਲੂਗੀ, ਪਹਿਲਾਂ ਵੀ ਕੰਟੀਨਿਊ ਚੱਲ ਰਹੀ ਹੈ, ਹੁਣ ਵੀ ਕੰਟੀਨਿਊ ਚੱਲ ਰਹੀ ਹੈਗੀ।
ਜੀ।
ਇਹ ਕੰਟੀਨਿਊ ਰਹੂਗੀ ਸਾਡੀ।
ਨਿਯਮ ਤੋੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ?
ਦੇਖੋ, ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੂਗਾ, ਉਹਨਾਂ ਨੂੰ ਕਿਸੇ ਨੂੰ ਕਿਸੇ ਵਕਤ ਨਹੀਂ ਬਖਸ਼ਿਆ ਜਾਊਗਾ। ਉਹ ਤੇ ਜਿਹੜੀ ਐਜ਼ ਪਰ ਲਾ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।
ਇੱਕ ਅੰਡਰ ਏਜ ਬੱਚੇ ਜਿਹੜੇ ਚੱਲ ਰਹੇ ਨੇ ਸਰ, ਉਹਨਾਂ ਵਾਸਤੇ ਵੀ ਕੁਛ?
ਅੰਡਰੇਜ ਦਾ ਵੀ ਅਸੀਂ ਚਲਾਨ ਕੱਟੀ ਜਾ ਰਹੇ ਹਾਂਗੇ।
ਜੀ।
ਅੰਡਰੇਜ ਨੇ ਮੈਂ ਪੇਰੈਂਟਸ ਨੂੰ ਪਹਿਲਾਂ ਵੀ ਅਪੀਲ ਕਰੂੰਗਾ, ਤੁਹਾਡੇ ਮਾਧਿਅਮ ਫਿਰ ਅਪੀਲ ਕਰਦਾ ਵੀ ਅੰਡਰੇਜ ਬੱਚਿਆਂ ਨੂੰ ਵਹੀਕਲ ਨਾ ਦਿਓ, ਕਿਉਂਕਿ ਜੇਕਰ ਕੱਲ ਨੂੰ ਕੋਈ ਮਿਸ ਹੈਪਨਿੰਗ ਹੋਊਗੀ ਤੇ ਤੁਹਾਡੇ ਖਿਲਾਫ ਵੀ ਮੋਟਰ ਵਹੀਕਲ ਐਕਟ ਤਹਿਤ ਤੇ ਕਾਰਵਾਈ ਹੋਊਗੀ।
ਜੀ।
ਉਹਦੇ ਜਿਸ 'ਚ ਤਿੰਨ ਸਾਲ ਦੀ ਸਜ਼ਾ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਬੱਚੇ ਦਾ ਪੱਚੀ ਸਾਲ ਦੀ ਉਮਰ ਤੱਕ ਲਾਇਸੈਂਸ ਵੀ ਨਹੀਂ ਬਣਨਾ। ਇਸ ਲਈ ਉਹਨਾਂ ਨੂੰ ਅਪੀਲ ਕਰੂੰਗਾ ਵੀ ਅੰਡਰੇਜ ਬੱਚਿਆਂ ਨੂੰ ਵਹੀਕਲ ਨਾ ਦਿਓ ਤੁਸੀਂ।